ਬਾਬਾ ਜੀ, ਇਹ ਲਾਈਨ ਦਾ ਮਤਲਬ ਸਮਝੋ। ਮੇਰੀ ਹੱਥ ਜੋੜ ਕੇ ਬੇਨਤੀ ਆ ਬੀਬੀਆਂ ਤੇ ਭਰਾਵਾਂ ਨੂੰ, ਕਿਤੇ ਮੇਰੇ ਵਰਗੇ ਨਿਕੰਮੇ ਕਲਾਕਾਰ ਦੀਆਂ ਆ ਧੁਨਾਂ ਨੂੰ ਸੁਣ ਕੇ ਨਾ ਘਰ ਚਲੇ ਜਾਇਓ ਨਾ, ਫੇਰ ਤੁਸੀਂ ਰੱਬ ਨਾਲ ਨਹੀਂ ਜੁੜੇ, ਫਿਰ ਰੱਬ ਦਾ ਰਾਰਾ ਹੀ ਨਹੀਂ ਤੁਹਾਨੂੰ ਸਮਝ ਆਇਆ। ਇੱਥੋਂ ਕੁਝ ਲੈ ਕੇ ਜਾਣਾ ਜਿੰਨੀ ਗਰਮੀ 'ਚ ਬੈਠੇ ਹੋ, ਕਾਰਨ ਇੱਥੋਂ ਲੈ ਕੇ ਜਾਣਾ। ਬਾਬਾ ਜੀ, ਇਹ ਜਿਹੜੇ ਫਕੀਰ ਹੈ ਨਾ, ਫੱਫੇ ਦਾ ਮਤਲਬ ਜਿਹੜਾ ਫਨਾ ਹੋ ਗਿਆ ਆਪਣੇ ਯਾਰ ਤੋਂ, ਕੱਕੇ ਦਾ ਮਤਲਬ ਜਿਹੜਾ ਕੁਰਬਾਨ ਹੋ ਗਿਆ ਆਪਣੇ ਯਾਰ ਤੋਂ, ਰਾਰੇ ਦਾ ਮਤਲਬ ਜਿਹੜਾ ਰਮਜ਼ਾਂ ਜਾਣਨ ਲੱਗ ਗਿਆ, ਤਾਂ ਜਾ ਕੇ ਫੱਕਰ ਬਣਦਾ। ਬਾਬਾ ਜੀ, ਫੱਕਰ ਬਣਨਾ ਕੋਈ ਸੌਖਾ ਨਹੀਂ ਹੈਗਾ। ਆਓ, ਇਹ ਪੰਜ ਗੁਰੂ ਦੇ ਲਾਡਲੇ ਬੈਠੇ ਆ, ਮੈਂ ਦੱਸ ਦਿਆਂ ਸਰਦਾਰ ਜੀ ਕਿਉਂ ਕਹਿੰਦੇ ਆ। ਅਜੇ ਤੱਕ ਦੇਖਿਆ ਕਿਸੇ ਨੇ ਆਵਾਜ਼ ਮਾਰੀ ਹੋਵੇ ਸਰਦਾਰ? ਨਹੀਂ, ਸਾਰੇ ਕਹਿੰਦੇ ਸਰਦਾਰ ਜੀ। ਵਾਹਿਗੁਰੂ ਇਦਾਂ ਹੀ ਆ। ਤੇ ਫਿਰ ਮਤਲਬ ਸੁਣੋ, ਸਰਦਾਰ ਜੀ ਦਾ ਮਤਲਬ ਕੀ ਹੈ। ਬਾਬਾ ਜੀ, ਸੱਸਾ ਇੱਕ, ਰਾਰਾ ਦੋ, ਦੱਦਾ ਤਿੰਨ, ਉਹਨੂੰ ਕੰਨਾ ਚਾਰ, ਫਿਰ ਰਾਰਾ ਪੰਜ, ਜੱਜਾ ਛੇ ਤੇ ਉਹਨੂੰ ਬਿਹਾਰੀ ਸੱਤ। ਸੱਤ ਅੱਖਰ ਹੋ ਗਏ। ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ ਤੇ ਸੱਤਵਾਂ ਆਪ ਵਾਰਿਆ। ਓ ਸੱਤਵਾਂ ਆਪ ਵਾਰਿਆ, ਓ ਸੱਤਵਾਂ ਆਪ ਵਾਰਿਆ, ਓ ਸੱਤਵਾਂ ਆਪ ਵਾਰਿਆ, ਓ ਸੱਤਵਾਂ ਆਪ ਵਾਰਿਆ। ਬਾਬਿਓ, ਸੱਤ ਨੂੰ ਵਾਰ ਕੇ ਸਰਦਾਰ ਜੀ ਬਣਿਆ। ਔਰ ਇੱਕ ਗੱਲ ਯਾਦ ਰੱਖਿਓ, ਇਹ ਪੱਗ ਕੋਈ 7 ਮੀਟਰ ਜਾਂ 7.25 ਮੀਟਰ ਦਾ ਕੱਪੜਾ ਨਹੀਂ, ਇਹਦਾ ਇੱਕ ਇੱਕ ਪੇਚ ਗੁਰੂ ਦੀ ਕੁਰਬਾਨੀ ਹੈ, ਇੱਕ ਇੱਕ ਪੇਚ ਗੁਰੂ ਦੀ ਕੁਰਬਾਨੀ। ਤੇ ਜਿਹੜਾ ਇਹ ਭੁੱਲ ਗਿਆ, ਉਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਹੀਂ ਹੋ ਸਕਦਾ। ਉਹ ਸਿਰਫ ਇੱਥੇ ਢੋਂਗ ਰਚਣ ਆਇਆ ਤੇ ਆਪਣਾ ਢੋਂਗ ਰਚ ਕੇ ਚਲਾ ਜਾਊਗਾ। ਗੁਰੂ ਗੋਬਿੰਦ ਸਿੰਘ ਵਰਗਾ ਪਿਓ ਦੁਨੀਆ ਤੇ ਪੈਦਾ ਨਹੀਂ ਹੋਣਾ। ਸਲਾਮ ਹੈ ਤੁਹਾਨੂੰ ਬਾਬਾ ਜੀ, ਤੁਹਾਨੂੰ ਸਲਾਮ ਹੈ। ਆ ਜਾਓ, ਤੁਹਾਡੇ ਚੋਂ ਕੌਣ ਕਹਿੰਦਾ ਰੱਬ ਵੱਡਾ? ਹੱਥ ਖੜੇ ਕਰੋ, ਹੱਥ ਖੜੇ ਕਰੋ ਜਿਨ੍ਹਾਂ ਨੂੰ ਇਹ ਹੈ ਕਿ ਰੱਬ ਵੱਡਾ। ਬਾਬਾ ਜੀ, ਇੱਕ ਬੜੀ ਬੜੀ ਡੂੰਘੀ ਗੱਲ ਕਹਿਣ ਲੱਗਾ। ਜਿਨ੍ਹਾਂ ਨੂੰ ਇਹ ਲੱਗਦਾ ਰੱਬ ਵੱਡਾ, ਹੱਥ ਖੜੇ ਕਰੋ। ਮੈਂ ਵੀ ਕਹਿੰਦਾ ਰੱਬ ਵੱਡਾ, ਹੱਥ ਖੜੇ ਕਰੋ ਬਾਬਿਓ। ਅਗਲੀ ਗੱਲ ਸੁਣਨ ਤੋਂ ਬਾਅਦ ਤੁਹਾਡਾ ਦਿਮਾਗ ਚਿੰਤਾ ਵਿੱਚ ਪੈ ਜਾਣਾ ਹੈ। ਸਾਰੇ ਕਹਿੰਦੇ ਰੱਬ ਵੱਡਾ, ਪਰ ਮੈਂ ਇੱਕ ਗੱਲ ਕਹਿੰਦਾ, ਰੱਬ ਤੋਂ ਵੀ ਉੱਚੀ ਪਹੁੰਚ ਰੱਖਦੇ ਜਿਹੜੇ ਸਾਹਮਣੇ ਬੈਠੇ ਆ। ਕਿੱਦਾਂ?
ਰਾਹ ਰੋਕੀਏ ਨਾ ਕਦੇ ਫਕਰਾਂ ਦਾ, ਰਾਜੇ ਤੋਂ ਰੰਕ ਬਣਾ ਦਿੰਦੇ। ਜੇ ਆ ਜਾਣ ਆਪਣੀ ਆਈ ਤੇ ਰੱਬ ਨੂੰ ਵੀ ਬਿਪਤਾ ਪਾ ਦਿੰਦੇ, ਵੀ ਬਿਪਤਾ ਪਾ ਦਿੰਦੇ, ਰੱਬ ਨੂੰ ਵੀ ਬਿਪਤਾ, ਰੱਬ ਨੂੰ ਵੀ ਬਿਪਤਾ ਪਾ ਦਿੰਦੇ, ਰੱਬ ਨੂੰ ਵੀ ਬਿਪਤਾ। ਰਾਹ ਰੋਕੀਏ ਨਾ ਕਦੇ ਫਕਰਾਂ ਦਾ, ਰਾਜੇ ਤੋਂ ਰੰਕ ਬਣਾ ਦਿੰਦੇ। ਜੇ ਆ ਜਾਣ ਆਪਣੀ ਆਈ ਤੇ ਰੱਬ ਨੂੰ ਵੀ ਬਿਪਤਾ ਪਾ ਦਿੰਦੇ, ਬਿਪਤਾ ਪਾ ਦਿੰਦੇ, ਰੱਬ ਨੂੰ ਵੀ। ਲੁੱਟ ਲੋ ਜਿੰਨਾ ਆ ਲੁੱਟਿਆ ਜਾਂਦਾ,
ਲੁੱਟ ਲੋ ਜਿੰਨਾ ਲੁੱਟਿਆ ਜਾਂਦਾ,
ਹੋ ਲੁੱਟ ਲੋ ਜਿੰਨਾ ਲੁੱਟਿਆ ਜਾਂਦਾ, ਇਹਨਾਂ ਕੋਲ ਖਜ਼ਾਨੇ ਗੁਣ ਦੇ। ਫਕਰ ਮੌਤ ਦੇ ਮਾਲਕ ਨੇ, ਗੱਲ ਨਹੀਂ ਕਿਸੇ ਦੀ, ਫਕਰ ਮੌਤ ਦੇ ਮਾਲਕ ਨੇ, ਫਕਰ ਮੌਤ ਦੇ ਮਾਲਕ ਨੇ। ਇਸ ਦੁਨੀਆ ਤੇ ਜਿਵੇਂ ਜਿਵੇਂ ਹੰਕਾਰ ਵਧਿਆ, ਕੋਈ ਨਾ ਕੋਈ ਅਵਤਾਰ ਹੋਇਆ। ਆਓ, ਮੇਰਾ ਇੱਕ ਸ਼ੇਰ ਬੜਾ ਮਕਬੂਲ, ਪਿਆਰ ਦਿੱਤਾ ਦੁਆਬਿਆਂ ਨੇ, ਦੁਆਬੇ ਦੇ ਜਿੰਨੇ ਵੀ ਦਰਬਾਰ, ਆਓ ਇੱਕ ਵਾਰੀ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਉਹ ਦੁਨੀਆ ਤੇ ਜੀਣਾ ਸੰਭਵ ਨਹੀਂ ਸੀ ਜੇ ਕੁੱਲ ਸੰਸਾਰ ਨਾ ਹੁੰਦਾ। ਦੁਨੀਆ ਤੇ ਜੀਣਾ ਸੰਭਵ ਨਹੀਂ ਸੀ, ਆਓ ਜੇ ਕੁੱਲ ਸੰਸਾਰ ਨਾ ਹੁੰਦਾ। ਇਹ ਮੇਲੇ ਕਿਵੇਂ ਲੱਗਦੇ ਜੇ ਸੱਚ ਦਾ ਪ੍ਰਚਾਰ ਨਾ ਹੁੰਦਾ। ਇੱਥੇ ਕਿਵੇਂ ਗਾ ਦਿੰਦਾ ਜੇ ਸੁਖੀ ਮੇਰਾ ਪਰਿਵਾਰ ਨਾ ਹੁੰਦਾ। ਇਹਨਾਂ ਹਿੰਦੂਆਂ ਦੀ ਰੱਖਿਆ ਕੌਣ ਕਰਦਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਰਦਾਰ ਨਾ ਹੁੰਦਾ। ਇਹਨਾਂ ਰਾਜਿਆਂ ਦੇ ਹੰਕਾਰ ਨਹੀਂ ਸੀ ਟੁੱਟਣੇ ਲੋਕੋ, ਤੇ ਇਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਚਮਾਰ ਨਾ ਹੁੰਦਾ, ਨਾ ਹੁੰਦਾ।